ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਬੱਚੀਆਂ ਤੁਸੀਂ ਦੇਖ ਰਹੇ ਹੋ, ਇਹ ਲੜਕੀਆਂ ਪਹਿਲਾਂ ਜੋ ਸਕੂਲਾਂ ਵੱਲੋਂ ਖੇਡਾਂ ਕਰਾਈਆਂ ਜਾਂਦੀਆਂ ਹਨ, ਉਹਨਾਂ ਦੇ ਵਿੱਚੋਂ ਬਠਿੰਡੇ ਜ਼ਿਲ੍ਹਾ ਪੱਧਰੀ ਖੇਡਾਂ ਦੇ ਵਿੱਚੋਂ ਸ਼ਤਰੰਜ ਖੇਡ ਦੇ ਵਿੱਚੋਂ ਫਸਟ ਆਈਆਂ ਸੀ, ਤੇ ਹੁਣ ਜੋ ਵਤਨ ਪੰਜਾਬ ਦੇ ਖੇਡਾਂ ਭਗਵੰਤ ਮਾਨ ਵੱਲੋਂ ਕਰਵਾਈਆਂ ਜਾ ਰਹੀਆਂ, ਉਹਨਾਂ ਦੇ ਵਿੱਚੋਂ ਫਿਰ ਇਹ ਜ਼ਿਲ੍ਹਾ ਪੱਧਰੀ ਖੇਡਾਂ ਦੇ ਵਿੱਚੋਂ ਫਸਟ ਪੋਜੀਸ਼ਨ ਇਹਨਾਂ ਨੇ ਪ੍ਰਾਪਤ ਕੀਤੀ ਹੈ ਡਿਸਟ੍ਰਿਕਟ ਦੇ ਵਿੱਚੋਂ। ਸੋ ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾਂ, ਇਸੇ ਤਰ੍ਹਾਂ ਤਰ੍ਹਾਂ ਤਰੱਕੀਆਂ ਬਖਸ਼ਣ। ਹੁਣ ਅੱਗੇ ਇਹਨਾਂ ਨੇ ਸਟੇਟ ਖੇਡਣ ਜਾਣਾ ਹੈ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਕਰੇ, ਇਸੇ ਤਰ੍ਹਾਂ ਤਰੱਕੀਆਂ ਬਖਸ਼ੇ। ਮਸ਼ਾਣੇ ਪਿੰਡ ਦੀਆਂ ਬੱਚੀਆਂ ਇਹ ਚਾਰੇ, ਤੇ ਸੀਨੀਅਰ ਸੈਕੰਡਰੀ ਸਕੂਲ ਪੱਕਾ ਵਿਖੇ, ਪੱਕਾ ਕਲਾਂ ਵਿਖੇ ਇਹ ਪੜ੍ਹਦੀਆਂ, ਤੇ ਵਾਹਿਗੁਰੂ ਨੇ ਦੀ ਕਿਰਪਾ ਦੇ ਨਾਲ ਇਹ ਭਾਈ ਸਰ ਸ਼ਤਰੰਜ ਦੇ ਵਿੱਚੋਂ ਫਸਟ ਆਈਆਂ ਵਤਨ ਪੰਜਾਬ ਦੇ ਖੇਡਾਂ ਦੇ ਵਿੱਚੋਂ। ਪਹਿਲਾਂ ਇਹਨਾਂ ਨੇ ਜੋ ਕਿ ਸਕੂਲਾਂ ਵੱਲੋਂ ਖੇਡਾਂ ਕਰਾਈਆਂ ਜਾਂਦੀਆਂ, ਉਹਦੇ ਵਿੱਚੋਂ ਵੀ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।